ਤੇ ਇਹ ਜਿਹੜਾ ਬੰਦਾ ਹੈ, ਇਹ ਚੰਦਨ ਕੁਮਾਰ ਨਾਮ ਦਾ ਬੰਦਾ ਹੈ ਤੇ ਇਹਦੇ ਪੁਰਾਣੇ ਚਾਰ NDPS ਦੇ ਵੀ ਪਰਚੇ ਹੈ। ਸਿਵਲ ਐਡਮਿਨਿਸਟ੍ਰੇਸ਼ਨ ਨੇ ਦੱਸਿਆ ਸੀ ਕਿ ਇਹਨੇ ਜਿਹੜੀ ਇਹ ਪ੍ਰਾਪਰਟੀ ਖੜੀ ਕੀਤੀ ਹੈ, ਸਰਕਾਰੀ ਲੈਂਡ ਤੇ ਨਾਜਾਇਜ਼ ਕਬਜ਼ਾ ਕਰਕੇ ਖੜੀ ਕੀਤੀ ਹੈ ਔਰ ਇਸ ਵਜ੍ਹਾ ਸੇ ਇਹਨੂੰ ਡਿਮੋਲਿਸ਼ ਕੀਤਾ ਜਾ ਰਿਹਾ ਹੈ। ਹਾਲੇ ਤੱਕ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜੀ ਕਾਰਵਾਈ ਫਰੀਦਕੋਟ ਪੁਲਿਸ ਵੱਲੋਂ ਕੀਤੀ ਗਈ ਹੈ, under the instructions of our worthy CM ਸਾਹਿਬ ਔਰ DGP ਸਾਹਿਬ, ਤੇ ਉਹਦੇ 'ਚ ਫਰੀਦਕੋਟ ਪੁਲਿਸ ਨੇ 424 ਪਰਚੇ ਰਜਿਸਟਰ ਕੀਤੇ ਨੇ 1 ਮਾਰਚ ਸੇ ਲੈ ਕੇ ਅਭੀ ਤੱਕ, ਔਰ ਉਹ 'ਚ 451 ਨਸ਼ਾ ਤਸਕਰ ਵੱਡੇ ਤੇ ਪੁਆਇੰਟ ਆਫ ਸੇਲ ਵਾਲੇ ਫੜ ਕੇ ਅੰਦਰ ਦਿੱਤੇ ਨੇ। ਇਹ 'ਚ 8 ਕਿਲੋ ਸੇ ਜ਼ਿਆਦਾ ਹੈਰੋਇਨ ਦੀ ਰਿਕਵਰੀ ਹੈ, 17 ਕੁਇੰਟਲ ਪੌਪੀ ਹਸਕ, 5 ਕਿਲੋ ਅਫੀਮ ਤੇ 17,000 ਨਸ਼ੀਲੀ ਗੋਲੀਆਂ ਵੀ ਇਹ 'ਚ ਬਰਾਮਦ ਹੋਈ ਹੈ ਤੇ 9 ਲੱਖ ਦੇ ਆਸ-ਪਾਸ ਡਰੱਗ ਮਨੀ ਵੀ ਸਿਰਫ ਪਿਛਲੇ 4 ਮਹੀਨਿਆਂ 'ਚ ਬਰਾਮਦ ਕੀਤਾ ਜਾ ਚੁੱਕਾ ਹੈ। ਇਸ ਤੋਂ ਇਲਾਵਾ ਜਿਹੜੇ ਵੀ ਇਹ ਡਰੱਗ ਪੈਡਲਰਸ ਨੇ ਔਰ ਡਰੱਗ ਸਮਗਲਰਸ ਨੇ, ਇਹਨਾਂ ਦੀ 5 ਕਰੋੜ 44 ਲੱਖ ਤੋਂ ਵੱਧ ਪ੍ਰਾਪਰਟੀਆਂ ਆਲਰੇਡੀ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕਰਾਈ ਜਾ ਚੁੱਕੀ ਹੈ। ਤੇ ਇਹ ਜਿਹੜੇ ਬੰਦਿਆਂ ਨੇ ਬਿਲਕੁਲ ਵੀ ਜਿਹੜੇ ਬਾਜ਼ ਨਹੀਂ ਆਉਂਦੇ ਤੇ ਜਿਨ੍ਹਾਂ ਨੇ ਸਰਕਾਰੀ ਲੈਂਡ ਤੇ ਨਾਜਾਇਜ਼ ਕਬਜ਼ੇ ਕੀਤੇ ਹੋਏ ਨੇ, ਉਹਨਾਂ ਦੀ ਇਹ ਪ੍ਰਾਪਰਟੀਆਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਉਹਨਾਂ ਦੀ ਡਿਮੋਲਿਸ਼ ਕੀਤੀ ਜਾ ਰਹੀ ਹੈ ਔਰ ਤਿੰਨਾਂ ਹੀ ਸਬ ਡਿਵੀਜ਼ਨਾਂ 'ਚ ਫਰੀਦਕੋਟ ਦੀ ਇਹ ਕਾਰਵਾਈ ਕੀਤੀ ਜਾ ਚੁੱਕੀ ਹੈ। ਇਹ ਨੌਵੀਂ ਐਸੀ ਪ੍ਰਾਪਰਟੀ ਹੈ ਜਿਹਨੂੰ
ਸਟੇ ਲਿੱਤਾ ਗਿਆ ਸੀ, ਜਿਹਦੇ ਰਾਤ ਨੂੰ ਹੋਣਾ ਸੀ, ਬਾਜੀਗਰ ਬਸਤੀ ਦੇ ਵਿੱਚ ਦੱਸਿਆ ਜਾ ਰਿਹਾ ਜੀ, ਉਹ ਕਾਹਦਾ ਆਲਰੇਡੀ ਨੂੰ ਪਹਿਲਾਂ ਪਤਾ ਸੀ ਵੀ ਇਹਨਾਂ ਨੂੰ ਸਟੇ ਲਿਆ ਗਿਆ, ਬਹੁਤ ਵੱਡਾ ਸਮਗਲਰ ਆ।
देखिए, हर किसी के पास ਇਸ ਦੇਸ਼ 'ਚ ਕੁਝ ਰਾਈਟਸ ਨੇ, ਕਾਨੂੰਨ ਨੇ ਉਹਨਾਂ ਨੂੰ ਦਿੱਤੇ ਨੇ ਤੇ ਫਰੀਦਕੋਟ ਪੁਲਿਸ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਜਿਹੜੀ ਕਾਰਵਾਈ ਹੈ ਉਹ ਫਰੀਦਕੋਟ ਪੁਲਿਸ ਔਰ ਫਰੀਦਕੋਟ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ। ਜਿੰਨੇ ਵੀ ਇਹ ਨਸ਼ਾ ਤਸਕਰ ਹੈ, ਉਹਨਾਂ ਦੇ ਸਾਰਿਆਂ ਦੀ ਸਾਡੇ ਕੋਲ ਲਿਸਟਸ ਹੈਗੀ, ਜਿਨ੍ਹਾਂ ਨੂੰ ਫੜ ਕੇ ਅਸੀਂ ਆਲਰੇਡੀ ਜੇਲ੍ਹ ਭੇਜ ਚੁੱਕੇ ਨੇ ਔਰ ਜਿਹੜਾ ਰਸਤਾ ਕਾਨੂੰਨ ਸਾਨੂੰ ਅਲਾਉ ਕਰਦਾ ਹੈ, ਉਸ ਰਸਤੇ ਨੂੰ ਫੋਲੋ ਕਰਦੇ ਹੋਏ ਅਸੀਂ ਸਖਤ ਤੋਂ ਸਖਤ ਕਾਰਵਾਈ ਉਨ ਸਾਰਿਆਂ ਦੇ ਅਗੇਂਸਟ ਕਰਾਂਗੇ।
ਨਸ਼ਾ ਤਸਕਰ ਦਾ ਘਰ ਹੈ ਜੀ, ਫਿਰ ਜਿਵੇਂ ਆਪਾਂ ਕਿਹਾ ਵੀ ਤਸਕਰ ਲਿਸਟ ਹੈ ਜਿਹੜੀ ਤਸਕਰ ਦਾ ਹੈ।
जी, ये तो एक पब्लिक नॉलेज है ਕਿ ਚੰਦਨ ਕੁਮਾਰ, ਇਹਦੇ ਪੁਰਾਣੇ ਚਾਰ ਪਰਚੇ ਹੈ ਔਰ ਦੋ NDPS ਦੇ ਪਰਚੇ ਪਿਛਲੇ 3 ਮਹੀਨਿਆਂ 'ਚ ਇਹਦੇ ਤੇ ਹੈਗੇ।
ਇਹ ਜੇਲ੍ਹ 'ਚ ਮੈਡਮ, ਇਹ ਜੇਲ੍ਹ ਕੇ ਫਰਾਰ ਹੈ?
ਹਾਂਜੀ, ਇਹ ਜੇਲ੍ਹ।
ਵੀਡੀਓ ਸਾਹਿਬ, ਕੀ ਕਾਰਵਾਈ ਹੈ?
ਇਹ ਗ੍ਰਾਮ ਪੰਚਾਇਤ ਗੋਬਿੰਦ ਨਗਰ ਵੱਲੋਂ ਸਾਨੂੰ ਇੱਕ ਮਤਾ ਪਾ ਕੇ ਦਿੱਤਾ ਗਿਆ ਸੀ ਕਿ ਉਹਨਾਂ ਦੀ ਪੰਚਾਇਤ ਵਿੱਚ ਚੰਦਨ ਕੁਮਾਰ ਪੁੱਤਰ ਰਾਮ ਪਨੀਤ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ, ਜੋ ਕਿ ਥੜਾ ਆਪਣੇ ਘਰ ਦੇ ਅੱਗੇ ਥੜਾ ਅਤੇ ਬਾਂਦਰਾ ਬਣਾਇਆ ਹੋਇਆ। ਅਸੀਂ ਉਹਦੇ ਵਾਸਤੇ ਪ੍ਰਸ਼ਾਸਨ ਨੂੰ ਲਿਖਿਆ, ਪ੍ਰਸ਼ਾਸਨ ਦੀ ਮਦਦ ਨਾਲ ਅਸੀਂ ਅੱਜ ਢਾਹ ਰਹੇ ਹਾਂ।
ਆਮ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਇਦਾਂ ਦੇ ਵਾਧਰੇ ਤੇ ਇਦਾਂ ਦੇ ਥੜੇ ਤਾਂ ਆਮ ਹੀ ਬਣੇ ਹੁੰਦੇ ਸੀ, ਇਹ ਕੋਈ ਸਪੈਸ਼ਲ ਕਾਰਵਾਈ?
ਇਹ ਸਰ, ਜਦੋਂ ਕੋਈ ਸਾਨੂੰ ਸ਼ਿਕਾਇਤ ਆਉਂਦੀ, ਅਸੀਂ ਉਸ ਤੇ ਹੀ ਕਾਰਵਾਈ ਕਰਦੇ ਹਾਂ ਜੀ। ਜੋ ਸਾਨੂੰ ਕੋਈ ਪੰਚਾਇਤ ਵੱਲੋਂ ਜਾਂ ਕਿਸੇ ਵੱਲੋਂ ਕੋਈ ਸ਼ਿਕਾਇਤ ਆਉਂਦੀ ਹੈ, ਉਸ ਤੇ ਕਾਰਵਾਈ ਕੀਤੀ ਜਾਂਦੀ ਹੈ।
ਪ੍ਰਾਪਰਟੀ ਕਿ ਲਗਭਗ ਕਿੰਨੇ ਕੁ ਦੀ ਹੈਗੀ ਹੈ?
ਇਹ ਤਾਂ ਸਰ ਸਾਨੂੰ ਪਤਾ ਨਹੀਂ ਹੈ ਕਿੰਨੀ ਪ੍ਰਾਪਰਟੀ ਹੈ, ਪਰ ਜਿਹੜਾ ਬਾਂਦਰਾ ਤੇ ਥੜਾ ਦਾ ਜਿਹੜਾ ਨਜਾਇਜ਼ ਕਬਜ਼ਾ, ਅਸੀਂ ਸਿਰਫ ਉਹੀ ਢਾਇਆ।